ਸਪਾਂਸਰਸ਼ਿਪ ਸਕੀਮਸ ਦੇ ਤਹਿਤ ਅਸੀਂ ਬੱਚੇ ਕੁਝ ਨੋਮੀਨੇਟ ਕੀਤੇ ਆ, ਤਾਂ ਮੈਂ ਮੈਮ ਰਜਵਿੰਦਰ ਨੂੰ ਕਵਾਂਗੀ ਕਿ ਉਹ ਬੱਚਿਆਂ ਨੂੰ। ਹਾਂਜੀ ਮੈਮ। ਤਾਨੀਆ, ਹੋ ਗਿਆ ਬੇਟਾ? ਜਾਓ ਬੇਟਾ ਅੱਗੇ। ਤਾਨੀਆ, ਤਾਨੀਆ BLM girls college ਤੋਂ, ਤਾਂ ਜੋ ਬੱਚੇ ਖੇਡਾਂ ਦੇ ਖੇਤਰ ਦੇ ਵਿੱਚ ਹੋਰ ਵੀ ਜ਼ਿਆਦਾ ਜੋਸ਼ ਨਾਲ, ਹੋਰ ਵੀ ਜ਼ਿਆਦਾ ਐਨਰਜੀ ਦੇ ਨਾਲ ਪਾਰਟਿਸਿਪੇਟ ਕਰਦੇ ਰਹਿਣ। ਸੋ ਮੈਮ ਦੀ ਰਹਿਨੁਮਾਈ ਦੇ ਵਿੱਚ ਇਹ ਫੰਕਸ਼ਨ ਦਾ ਆਗਾਜ਼ ਹੋਇਆ, ਮੈਮ ਦੀ ਦੇਖ ਰੇਖ ਦੇ ਵਿੱਚ ਹੋਇਆ। ਤੋ ਐਸਡੀਐਮ ਮੈਮ ਅਕਸ਼ਿਤਾ ਗੁਪਤਾ ਜੀ, ਤੋ ਸਾਡੇ ਦਫ਼ਤਰ, ਜ਼ਿਲ੍ਹਾ ਪ੍ਰੋਗਰਾਮ ਦਫ਼ਤਰ ਵੱਲੋਂ ਉਹਨਾਂ ਨੂੰ ਵੀ ਇੱਕ love of token. Thank you so much, ma'am. ਸੋ ਤੁਹਾਡੀ ਇਹ ਰਹਿਨੁਮਾਈ ਜਿਹੜੀ ਹੈ ਸਾਡੇ ਨਾਲ ਰਹੇਗੀ ਤੇ ਅਸੀਂ ਇਸ ਤਰ੍ਹਾਂ ਦੇ ਫੰਕਸ਼ਨਸ ਕਰਵਾਉਂਦੇ ਰਵਾਂਗੇ। Thank you so much. ਹਾਂਜੀ, ਪਲੀਜ਼ ਸਰ। ਸੋ ਪ੍ਰਿੰਸੀਪਲ ਆਈਟੀਆਈ ਤੋਂ ਓਂਕਾਰ ਸਰ ਜੀ, ਉਹ ਦੋ ਸ਼ਬਦ ਸਾਡੇ ਨਾਲ ਸਾਂਝੇ ਕਰਨਗੇ। Please sir.
ਬਹੁਤ ਹੀ ਸਤਿਕਾਰਯੋਗ ਡੀਪੀਓ ਸਾਹਿਬ, ਪ੍ਰੋਗਰਾਮ ਦੀ ਸਮਾਪਤੀ ਤਾਂ ਹੋ ਚੁੱਕੀ ਹੈ। ਮੈਂ ਜਾਣ ਕੇ 2 ਮਿੰਟ ਲਏ ਆ, ਕਿਉਂਕਿ ਸਾਡੇ ਘਰ ਪ੍ਰੋਗਰਾਮ ਹੋਵੇ, ਸਾਨੂੰ ਪਤਾ ਹੀ ਨਾ ਹੋਵੇ। ਦਰਦੀ ਸਾਹਿਬ, ਬੜੀ ਖੁਸ਼ੀ ਦੀ ਗੱਲ ਆ ਕਿ ਧੀਆਂ ਦੇ ਉੱਤੇ ਇਹ ਫੰਕਸ਼ਨ ਹੋਇਆ। ਮੈਂ ਬਤੌਰ ਪ੍ਰਿੰਸੀਪਲ ਆਈਟੀਆਈ ਤੁਹਾਡੇ ਨਾਲ ਰੂਬਰੂ ਨਹੀਂ ਹੋਇਆ, ਕਿਉਂਕਿ ਮੈਨੂੰ ਬੜਾ ਸ਼ੌਕ ਹੈ ਲਿਖਣ ਦਾ। ਗਜ਼ਲ, ਗੀਤ, ਆਰਟੀਕਲ ਮੇਰੇ ਅਕਸਰ ਹਰ ਰੋਜ਼ 8-10 ਅਖਬਾਰਾਂ 'ਚ ਲੱਗਦੇ ਆ। ਪਰ ਮੈਨੂੰ ਇਸ ਚੀਜ਼ ਦਾ ਦੁੱਖ ਹੋਇਆ ਕਿ ਐਡਾ ਵੱਡਾ ਫੰਕਸ਼ਨ ਧੀਆਂ ਦੇ ਉੱਤੇ ਹੋਵੇ, ਇੱਕ ਰਾਈਟਰ ਤੌਰ ਤੇ ਮੈਨੂੰ ਬੁਲਾਇਆ ਨਾ ਜਾਵੇ। ਐਜ਼ ਏ ਪ੍ਰਿੰਸੀਪਲ ਦਾ ਚਲੋ ਭੁਲੇਖਾ ਲੱਗ ਗਿਆ ਹੋਏਗਾ। ਦਰਦੀ ਸਾਹਿਬ ਨੂੰ ਬੜਾ ਦੁੱਖ ਲੱਗਾ ਇਸ ਗੱਲ ਦਾ ਕਿ ਸਾਡੇ ਦਰਦੀ ਸਾਹਿਬ ਉਸਤਾਦ ਲੋਕ ਨੇ, ਇਹਨਾਂ ਕੋਲ ਸਿੱਖਦੇ ਹਾਂ ਅਸੀਂ। ਪਰ ਮੈਂ ਆਪਣੀ ਹਾਜ਼ਰੀ ਇੱਕ ਐਜ਼ ਏ ਰਾਈਟਰ ਲਗਵਾਉਂਗਾ, ਪ੍ਰਿੰਸੀਪਲ ਦੀ ਹਾਜ਼ਰੀ ਅਗਲੀ ਵਾਰ ਲਾਵਾਂਗੇ। ਧੀਆਂ ਦੇ ਉੱਤੇ ਮੈਂ ਦੋ ਸ਼ਬਦ ਬੋਲੂੰਗਾ। ਬੜੀ ਰੂਹ ਖੁਸ਼ ਹੋ ਰਹੀ ਹੈ ਕਿਉਂਕਿ ਧੀਆਂ ਰੱਬ ਦੀਆਂ ਰੂਹਾਂ ਨੇ, ਰੱਬ ਦਾ ਰੂਪ ਨੇ। ਮੇਰੀ ਇੱਕ ਰਚਨਾ ਹੈ, ਤੁਹਾਡੇ ਨਾਲ ਮੈਂ ਸਾਂਝੀ ਕਰਦਾ। ਧੀਆਂ ਜੱਗ ਦੀਆਂ ਨੀਹਾਂ, ਸਭ ਸਤਿਕਾਰ ਕਰੋ। ਇਹ ਅੰਬਰੀਂ ਪਾਉਂਦੀਆਂ ਲੀਹਾਂ, ਜਿਉਣ ਜੋਗੀਆਂ ਧੀਆਂ ਜਰਾ ਵਿਚਾਰ ਕਰੋ। ਧੀਆਂ ਜੱਗ ਦੀਆਂ ਨੀਹਾਂ, ਸਭ ਸਤਿਕਾਰ ਕਰੋ। ਧੀ ਪੁੱਤਰ ਵਿੱਚ ਫਰਕ ਨਾ ਕਰੀਏ, ਦੋਨਾਂ ਦਾ ਹੀ ਆਦਰ ਕਰੀਏ। ਰੱਜ ਰੱਜ ਲਾਡ ਲਡਾਵੋ, ਚੰਗਾ ਵਿਵਹਾਰ ਕਰੋ। ਧੀਆਂ ਜੱਗ ਦੀਆਂ ਨੀਹਾਂ, ਸਭ ਸਤਿਕਾਰ ਕਰੋ।
ਅੱਜ ਕੀ ਲਿਆਂਦਾ ਮੇਰੇ ਲਈ?
ਧੀਆਂ ਜੱਗ ਦੀ ਆਨ ਬਾਨ, ਇਹ ਧਰਤੀ ਵਾਂਗੂ ਬਣੇ ਮਹਾਨ। ਇਹ ਤਾਂ ਰੱਬ ਦੀਆਂ ਰੂਹਾਂ, ਜਿਉਣ ਜੋਗੀਆਂ ਧੀਆਂ ਯਾਰਾ ਵਿਚਾਰ ਕਰੋ। ਧੀਆਂ ਜੱਗ ਦੀਆਂ ਨੀਹਾਂ, ਸਭ ਸਤਿਕਾਰ ਕਰੋ। ਧੀਆਂ ਦੀ ਜੋ ਕਦਰ ਹੈ ਕਰਦਾ, ਕਦਰਦਾਨ ਬਣੇ ਰੱਬ ਦੇ ਘਰ ਦਾ। ਧੀਆਂ ਦੀ ਜੋ ਕਦਰ ਹੈ ਕਰਦਾ, ਕਦਰਦਾਨ ਬਣੇ ਰੱਬ ਦੇ ਘਰ ਦਾ। ਮਹਿੰਦੀਪੁਰੀਆ ਨਿਵ ਨਿਵ ਨਮਸਕਾਰ ਕਰੋ।
ਧੀਆਂ ਜੱਗ ਦੀਆਂ ਨੀਹਾਂ, ਸਭ ਸਤਿਕਾਰ ਕਰੋ। ਇਹ ਅੰਬਰੀਂ ਪਾਉਂਦੀਆਂ ਲੀਹਾਂ, ਲਾਡ ਦੁਲਾਰ ਕਰੋ। ਧੀਆਂ ਜੱਗ ਦੀਆਂ ਨੀਹਾਂ, ਸਭ ਸਤਿਕਾਰ ਕਰੋ। ਬਹੁਤ ਬਹੁਤ ਧੰਨਵਾਦ ਜੀ। ਮੇਰੀ ਹਾਜ਼ਰੀ ਲੱਗ ਗਈ, ਸੱਚੇ ਪਾਤਸ਼ਾਹ ਜਾਣਦਾ ਕਿਵੇਂ ਲੱਗੀ। Thank you ਭੈਣ ਜੀ, ਬਹੁਤ ਬਹੁਤ ਸ਼ੁਕਰਾਨਾ।
Thank you so much, sir. ਤੋ ਬਹੁਤ ਹੀ ਖੂਬਸੂਰਤ ਆਵਾਜ਼ ਦੇ ਮਾਲਕ ਨੇ ਓਂਕਾਰ ਸਰ। ਤੋ ਓਂਕਾਰ ਸਰ ਨੇ ਆਪਣਾ ਮੈਸੇਜ ਆਡੀਅੰਸ ਤੱਕ ਕਨਵੇ ਕੀਤਾ। ਤੋ ਹਰ ਇੱਕ ਦਾ ਇੱਕ ਵੇ ਹੁੰਦਾ ਹੈ, ਰਾਈਟਰ ਆਪਣੇ ਤਰੀਕੇ ਦੇ ਨਾਲ, ਸਿੰਗਰ ਆਪਣੇ ਤਰੀਕੇ ਦੇ ਨਾਲ, ਹਰ ਇੱਕ ਬੰਦਾ ਆਪਣੇ ਤਰੀਕੇ ਦੇ ਨਾਲ ਮੈਸੇਜ ਪਹੁੰਚਾਉਂਦਾ। ਮੈਸੇਜ ਉਹੀ ਹੈ, ਜਿਵੇਂ ਸਰ ਨੇ ਕਿਹਾ, ਧੀਆਂ ਦਾ ਸਤਿਕਾਰ ਕਰੋ ਤੇ ਔਰਤ ਦੀ ਤਰੱਕੀ ਜਿਹੜੀ ਹੈ ਉਹਨੂੰ ਕਿਵੇਂ ਕਾਮਯਾਬ ਕਰਨਾ ਹੈ, ਇਸ ਦੇ ਲਈ ਵੱਖ-ਵੱਖ ਉਪਰਾਲੇ ਹੋਏ। ਤੇ ਇਸਤਰੀ ਤੇ ਬਾਲ ਵਿਕਾਸ ਵਿਭਾਗ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਇਹ ਉਪਰਾਲੇ ਸੀ। ਤੋ ਤਹਿ ਦਿਲੋਂ ਧੰਨਵਾਦ ਸਾਰੇ ਡੀਪੀਓ ਆਫਿਸ ਦੇ ਸਟਾਫ ਮੈਂਬਰਸ ਦਾ, ਮੈਡਮ ਅਰਚਨਾ, ਮੈਡਮ ਮਮਤਾ, ਮੈਡਮ ਹਿਮਸ਼ਿਖਾ, ਮਨਜੀਤ ਮੈਮ ਤੇ ਸੁਪਰਡੈਂਟ ਮੈਮ। ਅੱਛਾ ਜੀ, ਤੋ ਐਂਡ ਮਨਪ੍ਰੀਤ ਸਰ, ਜਿਨ੍ਹਾਂ ਦੀ ਕੋਆਰਡੀਨੇਸ਼ਨ ਜਿਹੜੀ ਹੈ ਉਹ ਰਹੀ ਹੈ, ਤੇ specially sound system and photography, ਸਭ ਦਾ ਹੀ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਜੀ। Thank you so much. ਮਿਲਦੇ ਹਾਂ ਦੇ ਅਗਲੇ ਫੰਕਸ਼ਨ 'ਚ।